ਹੈਲੋ ਐਂਡ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਨਵੇਂ ਮੈਡੀਟੇਸ਼ਨ ਸੈਸ਼ਨ ਵਿੱਚ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਈਜ਼ੀ ਮੈਡੀਟੇਸ਼ਨ ਟਿਪਸ, ਜਿਸ ਨਾਲ ਤੁਹਾਡੀ ਬਾਡੀ ਬਿਲਕੁਲ ਰਿਲੈਕਸ ਐਂਡ ਸਟ੍ਰੈਸ ਫ੍ਰੀ ਹੋ ਜਾਏਗੀ, ਕਿਉਂਕਿ ਅੱਜ ਕੱਲ੍ਹ ਸਮੇਂ ਦੀ ਬਹੁਤ ਵੱਡੀ ਲੋੜ ਹੈ ਕਿ ਅਸੀਂ ਆਪਣੀ ਮਾਇੰਡ ਨੂੰ ਥੋੜ੍ਹਾ ਰਿਲੈਕਸ ਕਰੀਏ, ਕਿਉਂਕਿ ਜਦੋਂ ਆਪਾਂ ਆਪਣੀ ਬਾਡੀ ਲਈ ਜਾਂ ਆਪਣੇ ਮਾਇੰਡ ਲਈ ਟਾਈਮ ਨਹੀਂ ਕੱਢ ਪਾਉਂਦੇ ਤਾਂ ਅਸੀਂ ਕਈ ਵਾਰ ਉਸ ਨੂੰ ਡਿਪਰੈਸ਼ਨ ਵਿੱਚ ਵੀ ਚਲੇ ਜਾਂਦੇ ਹਾਂ। ਅਤੇ ਇਸ ਲਈ ਹਰ ਇੱਕ ਬੰਦੇ ਨੂੰ ਆਪਣੇ ਲਈ ਥੋੜ੍ਹਾ ਟਾਈਮ ਜ਼ਰੂਰ ਕੱਢਣਾ ਚਾਹੀਦਾ ਹੈ। ਅਤੇ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਸ਼ੁਰੂ ਕਰਦੇ ਹਾਂ ਜੀ ਮੈਡੀਟੇਸ਼ਨ ਦੀ ਵਿਧੀ। ਸਭ ਤੋਂ ਪਹਿਲਾਂ ਤਾਂ ਤੁਸੀਂ ਜੇ ਸਵੇਰੇ ਦਾ ਟਾਈਮ ਚੁਣੋ, ਉਹ ਸਭ ਤੋਂ ਬੈਟਰ ਹੈ, ਕਿਉਂਕਿ ਸਵੇਰ ਵੇਲੇ ਬਿਲਕੁਲ ਸ਼ਾਂਤੀ ਹੁੰਦੀ ਹੈ, ਆਸ ਪਾਸ ਬਿਲਕੁਲ ਟਰੈਫਿਕ ਦੀ ਜਾਂ ਕੋਈ ਮੋਬਾਇਲ ਦੀ ਜਾਂ ਟੀਵੀ ਦੀ ਕੋਈ ਸ਼ੋਰ ਸ਼ਰਾਬਾ ਨਹੀਂ ਹੁੰਦਾ। ਇਸ ਲਈ ਤੁਹਾਡੇ ਲਈ ਬੈਟਰ ਹੈ ਕਿ ਤੁਸੀਂ ਸਵੇਰ ਦਾ ਟਾਈਮ ਚੁਣੋ। ਬਟ ਜੇ ਤੁਹਾਡੇ ਲਈ ਨਹੀਂ ਟਾਈਮ ਹੈਗਾ ਤੁਹਾਡੇ ਕੋਲ ਇੰਨਾ, ਜਾਂ ਤੁਸੀਂ ਨਹੀਂ ਕਰ ਪਾਉਂਦੇ, ਤਾਂ ਤੁਸੀਂ ਸਿਰਫ ਇੱਕ ਸ਼ਾਂਤਮਈ ਜਗ੍ਹਾ ਲੱਭਣੀ ਹੈ ਆਪਣੇ ਘਰ ਦੇ ਕਿਸੇ ਕੋਨੇ ਵਿੱਚ, ਕਿਸੇ ਰੂਮ ਦੇ ਵਿੱਚ ਬਿਲਕੁਲ ਸ਼ਾਂਤ ਹੋ ਕੇ ਬੈਠਣਾ ਹੈ। ਆਸ ਪੜਾਸ ਤੁਹਾਡੇ ਕੋਈ ਹੋਣਾ ਨਹੀਂ ਚਾਹੀਦਾ, ਮਤਲਬ ਸ਼ੋਰ ਨਹੀਂ ਹੋਣਾ ਚਾਹੀਦਾ। ਅਤੇ ਤੁਸੀਂ ਇੱਕ ਚਟਾਈ ਲੈਣੀ ਹੈ, ਉਸਨੂੰ ਫਰਸ਼ 'ਤੇ ਵਿਛਾ ਕੇ ਇੱਕ ਚੌਂਕੜਾ ਮਾਰ ਕੇ ਬੈਠ ਜਾਣਾ ਹੈ ਮੈਡੀਟੇਸ਼ਨ ਵਾਲੀ ਸਥਿਤੀ 'ਚ। ਉਸ ਤੋਂ ਬਾਅਦ ਕੀ ਕਰਨਾ ਹੈ ਜੀ? ਆਪਣੀਆਂ ਅੱਖਾਂ ਨੂੰ ਹੌਲੀ ਹੌਲੀ ਬੰਦ ਕਰਨਾ ਹੈ। ਬੰਦ ਕਰਨ ਤੋਂ ਬਾਅਦ ਇਮੈਜੀਨੇਸ਼ਨ ਦੀ ਦੁਨੀਆ ਵਿੱਚ ਚਲੇ ਜਾਣਾ ਹੈ। ਇਮੈਜੀਨੇਸ਼ਨ ਮਤਲਬ ਤੁਸੀਂ ਕਦੀ ਆਪਣੇ ਮਨ ਵਿੱਚ ਕੋਈ ਘੁੰਮਣ ਦਾ ਵਿਚਾਰ ਬਣਾਇਆ ਹੋਏਗਾ, ਜਿੱਥੇ ਤੁਸੀਂ ਕਿਤੇ ਜੰਗਲੀ ਏਰੀਆ ਜਾਂ ਕਿਤੇ ਪਹਾੜੀ ਏਰੀਏ ਵਿੱਚ ਜਾਣਾ ਚਾਹੁੰਦੇ ਹੋ, ਤਾਂ ਤੁਸੀਂ ਇਮੈਜਿਨ ਕਰੋ ਕਿ ਤੁਸੀਂ ਇੱਕ ਪਹਾੜੀ ਏਰੀਏ ਵਿੱਚ ਬੈਠੇ ਹੋ, ਜਿੱਥੇ ਆਸ ਪਾਸ ਬਿਲਕੁਲ ਹਰਿਆਲੀ ਹੈ ਅਤੇ ਲਾਗੇ ਝਰਨੇ ਵਹਿ ਰਹੇ ਹਨ। ਤੁਸੀਂ ਇੱਕ ਸੰਘਣੇ ਰੁੱਖ ਦੀ ਛਾਂ ਹੇਠ ਬੈਠੇ ਹੋਏ ਹੋ, ਮੈਡੀਟੇਸ਼ਨ ਕਰ ਰਹੇ ਹੋ। ਜਦੋਂ ਤੁਸੀਂ ਇਮੈਜੀਨੇਸ਼ਨ ਕਰੋਗੇ ਤਾਂ ਤੁਹਾਨੂੰ ਸੱਚਮੁੱਚ ਇਹ ਫੀਲ ਹੋਣ ਲੱਗੇਗਾ ਕਿ ਆਸ ਪਾਸ ਤੁਹਾਡੇ ਇਸ ਤਰ੍ਹਾਂ ਦੀ ਜਿਹੜੀ ਬਣੀ ਹੋਈ ਹੈ ਪਰਿਸਥਿਤੀ, ਅਤੇ ਤੁਸੀਂ ਰਿਲੈਕਸ ਹੋਵੋਗੇ ਬਿਲਕੁਲ। ਇਸ ਤੋਂ ਬਾਅਦ ਕੀ ਕਰਨਾ ਹੈ? ਤੁਸੀਂ ਆਪਣੀਆਂ ਅੱਖਾਂ ਨੂੰ ਬੰਦ ਰੱਖਣਾ ਹੈ ਅਤੇ ਹੌਲੀ ਹੌਲੀ ਸਮਾਈਲ ਕਰਨੀ ਹੈ। 5-10 ਸੈਕਿੰਡ ਬਾਅਦ ਤੁਸੀਂ ਸਮਾਈਲ ਕਰਦੇ ਰਹਿਣਾ ਹੈ। ਇਸ ਨਾਲ ਜਿਹੜੀਆਂ ਤੁਹਾਡੀਆਂ ਟੈਨਸ਼ਨ, ਜੋ ਵੀ ਪਰੇਸ਼ਾਨੀਆਂ ਤੁਹਾਡੇ ਦਿਮਾਗ ਵਿੱਚ ਚੱਲ ਰਹੀਆਂ ਨੇ, ਉਹ ਹੌਲੀ ਹੌਲੀ ਬਾਹਰ ਨਿਕਲਣਗੀਆਂ ਸਮਾਈਲ ਰਾਹੀਂ। ਸਮਾਈਲ ਕਰਦੇ ਕਰਦੇ ਤੁਹਾਡਾ ਜਿਹੜਾ ਫੇਸ ਹੈ, ਉਸ 'ਤੇ ਵੀ ਰਿਲੈਕਸੇਸ਼ਨ ਆਏਗੀ, ਤੁਹਾਡਾ ਫੇਸ ਦਾ ਗਲੋ ਇਸ ਨਾਲ ਵਧੇਗਾ ਅਤੇ ਤੁਹਾਡਾ ਜਿਹੜਾ ਮਾਇੰਡ ਹੈ ਬਿਲਕੁਲ ਸ਼ਾਂਤ ਹੋਏਗਾ। ਤੁਸੀਂ ਆਪਣੇ ਆਪ ਨੂੰ ਇੰਝ ਹਲਕਾ ਫੁਲਕਾ ਮਹਿਸੂਸ ਕਰੋਗੇ, ਤੁਹਾਡੀ ਬਾਡੀ ਬਿਲਕੁਲ ਰਿਲੈਕਸ ਹੋਏਗੀ ਅਤੇ ਇਸ ਸਥਿਤੀ ਨੂੰ ਤੁਹਾਡਾ ਦਿਲ ਹੀ ਨਹੀਂ ਕਰੇਗਾ ਕਿ ਤੁਸੀਂ ਆਪਣੀਆਂ ਅੱਖਾਂ ਖੋਲ੍ਹੋ, ਕਿਉਂਕਿ ਤੁਸੀਂ ਬਿਲਕੁਲ ਰਿਲੈਕਸ ਹੋ ਚੁੱਕੇ ਹੋਵੋਗੇ ਅਤੇ ਤੁਹਾਨੂੰ ਇੱਦਾਂ ਦਾ ਫੀਲ ਹੋਣ ਲੱਗੇਗਾ ਕਿ ਤੁਸੀਂ ਇਸ ਨੇਚਰ ਦੇ ਬਿਲਕੁਲ ਕੋਲ ਬੈਠੇ ਹੋਏ ਹੋ। ਇਸ ਲਈ ਤੁਸੀਂ ਇਸ ਤਰ੍ਹਾਂ ਅੱਖਾਂ ਬੰਦ ਰੱਖਣੀਆਂ ਨੇ ਆਪਣੀਆਂ ਅਤੇ 2-2 ਸੈਕਿੰਡ ਬਾਅਦ ਜਾਂ 5 ਸੈਕਿੰਡ ਬਾਅਦ ਤੁਸੀਂ ਸਮਾਈਲ ਕਰਨਾ ਹੈ। ਸਮਾਈਲ ਕਰਨ ਤੋਂ ਬਾਅਦ ਆਪਣੀਆਂ ਅੱਖਾਂ ਨੂੰ ਬੰਦ ਰੱਖਣਾ ਹੈ। ਉਸ ਤੋਂ ਬਾਅਦ ਗਹਿਰੀ ਸਾਂਸ ਲੈਣੀ ਹੈ, ਜਿਵੇਂ ਆਪਾਂ ਸਾਹ ਲੈਣਾ ਹੈ, ਫਿਰ ਛੱਡਣਾ ਹੈ ਅਤੇ ਲੈਣਾ ਹੈ, ਫਿਰ ਛੱਡਣਾ ਹੈ। ਦੋ ਤਿੰਨ ਵਾਰ ਅਲੋਮ ਵਿਲੋਮ ਵਾਲਾ ਆਪਾਂ ਯੋਗ ਕਰਨਾ ਹੈ। ਉਸ ਤੋਂ ਬਾਅਦ ਇੱਕ ਵਾਰ ਫਿਰ ਲਾਸਟ ਵਾਰੀ ਤੁਸੀਂ ਆਪਣੀ ਸਮਾਈਲ ਕਰਨੀ ਹੈ ਫੇਸ 'ਤੇ, ਛੋਟੀ ਸਮਾਈਲ, ਮਤਲਬ ਹੱਸਣਾ ਨਹੀਂ ਹੈ, ਸਮਾਈਲ ਕਰਨੀ ਹੈ ਜਸਟ। ਅਤੇ ਸਮਾਈਲ ਕਰਦੇ ਹੋਏ ਤੁਸੀਂ ਜੇ ਚਾਹੋ ਤਾਂ, ਮਤਲਬ ਤੁਹਾਡਾ ਦਿਲ ਨਹੀਂ ਕਰੇਗਾ ਵੈਸੇ ਤਾਂ, ਬਟ ਅਗਰ ਤੁਹਾਡਾ ਟਾਈਮ ਨਹੀਂ ਹੈ ਤੁਹਾਡੇ ਕੋਲ, ਤਾਂ ਤੁਸੀਂ ਆਪਣਾ ਅੱਖਾਂ ਹੌਲੀ ਹੌਲੀ ਖੋਲ੍ਹਣੀਆਂ ਨੇ। ਅੱਖਾਂ ਖੋਲ੍ਹ ਕੇ ਤੁਹਾਨੂੰ ਬਿਲਕੁਲ ਇੰਝ ਮਹਿਸੂਸ ਹੋਏਗਾ ਕਿ ਤੁਹਾਡੀ ਬਾਡੀ ਤੋਂ ਪਤਾ ਨਹੀਂ ਕਿੰਨਾ ਵੱਡਾ ਬਰਡਨ ਕੋਈ ਉਤਰ ਚੁੱਕਿਆ ਹੈ। ਤੁਹਾਡਾ ਜਿਹੜਾ ਬਾਡੀ ਬਿਲਕੁਲ ਰਿਲੈਕਸ ਐਂਡ ਸ਼ਾਂਤ ਹੋਈ ਹੋਏਗੀ। ਅਤੇ ਮੈਂ ਇਹ ਤੁਹਾਡੇ ਨਾਲ ਇਹ ਕਰਦੀ ਹਾਂ, ਮਤਲਬ ਦਾਅਵਾ ਕਰਦੀ ਹਾਂ ਕਿ ਤੁਸੀਂ ਇਸ ਵਿਧੀ ਨੂੰ ਕਰਨ ਤੋਂ ਬਾਅਦ।